ਹੋਈ ਆ। ਤੇ ਮਾਤਾ ਜੀ, ਤੁਹਾਨੂੰ ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀ ਸਾਡੀ ਸੁਸਾਇਟੀ ਵੱਲੋਂ ਜਿਹੜੀ ਆ ਉਹ ਸੇਵਾ ਹੋਈ ਆ, ਤੇ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ ਪੁੱਤ, ਧੰਨਵਾਦ, ਸ਼ੁਕਰ ਆ ਵਾਹਿਗੁਰੂ ਦਾ ਭਲਾ ਆ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਵੱਡੀਆਂ ਉਮਰਾਂ ਕਰੇ।
ਠੀਕ ਹੈ ਜੀ।
ਜਿੱਦਾਂ ਹੀ ਜੰਜ ਘਰ ਦੇ ਵਿੱਚ ਰਹਿਣ ਦਾ ਸੀ ਨਾ, ਸਾਨੂੰ ਤਿੰਨ ਮਹੀਨੇ ਹੋ ਗਏ ਰਹਿੰਦਿਆਂ ਨੂੰ। ਪੁੱਤ, ਬਹੁਤ ਬਹੁਤ ਉੱਤਾ ਸ਼ੁਕਰ ਹੈ।
ਚਲੋ, ਪਰਮਾਤਮਾ ਮੇਰੇ ਖੇ।
ਸ਼ੁਕਰ ਹੈ।
ਇਹ ਨਾ ਇਹ ਅਸਲ ਵਿੱਚ ਜਦੋਂ ਬਾਰਿਸ਼ਾਂ ਹੋਈਆਂ ਸੀ, ਇਹਨਾਂ ਦੇ ਨਾ ਸਾਰੇ ਬਾਲੇ ਥੱਲੇ ਡਿੱਗ ਪਏ ਸੀ, ਤੇ ਇਹ ਵਿਚਾਰੇ ਨਾ ਆਪਦੇ ਜਿਹੜੇ ਜੰਜ ਘਰ ਹੁੰਦੇ ਨੇ ਪਿੰਡਾਂ ਦੇ ਵਿੱਚ, ਉੱਥੇ ਬੈਠੇ ਸੀ। ਫਿਰ ਸਾਨੂੰ ਪਤਾ ਚੱਲਿਆ ਤੇ ਉਸ ਤੋਂ ਬਾਅਦ ਜਿਹੜੇ ਆ ਵੀ ਸਾਡੀ ਜਿਹੜੀ ਆਪਣੀ ਸੁਸਾਇਟੀ ਵੱਲੋਂ ਜਿਹੜਾ ਆ ਸਾਡੇ ਵੀਰਾਂ ਦੇ ਉਦਮਾਂ ਦੇ ਨਾਲ, ਜਿਹੜੇ ਬਾਹਰ ਵਾਲੇ ਵੀਰ ਆ ਸਾਡੇ, ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਆ, ਤੇ ਉਹਨਾਂ ਦੇ ਬਦੌਲਤ ਜਿਹੜਾ ਇਹਨਾਂ ਦਾ ਰਹਿਣ ਬਸੇਰਾ ਬਣਿਆ ਜੀ, ਇਹਨਾਂ ਦੀ ਛੱਤ ਪਈ ਆ ਜੀ। ਸੋ ਧੰਨਵਾਦ ਮਾਤਾ ਜੀ, ਦਿਓ ਅਸੀਸਾਂ ਕਿ ਬਾਬਾ ਦੀਪ ਸਿੰਘ ਮਿਹਰ ਕਰਨ, ਅਸੀਂ ਹੋਰ ਵੀ ਜਿਹੜੇ ਇਦਾਂ ਦੇ ਪਰਿਵਾਰ, ਲੋੜਵੰਦ ਪਰਿਵਾਰਾਂ ਦੇ ਜਿਹੜੇ ਅਸੀਂ ਰਹਿਣ ਬਸੇਰਾ ਬਣਾ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।